ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ ਨੂੰ ਸੰਸਦ ਭੇਜ ਕੇ ਗਲਤੀ ਤਾਂ ਨਹੀਂ ਕਰ ਬੈਠੇ? ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਸਭ ਜਾਣਦੇ ਨੇ ਕਿ ਹਾਲ ਹੀ 'ਚ ਹੋਈਆਂ ਲੋਕ ਸਭਾ ਚੋਣਾਂ ਦੇ 4 ਜੂਨ ਨੂੰ ਨਤੀਜੇ ਆ ਗਏ ਸੀ। ਨਤੀਜੇ ਆਉਣ ਤੋਂ ਬਾਅਦ ਖਾਸ ਕਰ ਦੋ ਲੋਕ ਸਭਾ ਹਲਕੇ, ਜ਼ਿਲ੍ਹਾ ਤਰਨਤਾਰਨ ਦਾ ਖਡੂਰ ਸਾਹਿਬ ਤੇ ਫਰੀਦਕੋਟ ਜ਼ਿਲ੍ਹੇ ਦਾ ਫਰੀਦਕੋਟ ਲੋਕ ਸਭਾ ਹਲਕਾ, ਇਹ ਚਰਚਾ 'ਚ ਨੇ, ਕਿਉਂਕਿ ਇੱਥੇ ਜਿਹੜੇ ਨਤੀਜੇ ਆਏ ਉਹ ਆਸ ਤੋਂ ਬਹੁਤ ਪਰੇ ਜਾ ਕੇ ਸੀ, ਬਿਯੋਂਡ ਦਾ ਲਿਮਿਟ ਸੀਗੇ, ਹੱਦ ਤੋਂ ਪਾਰ ਜਾ ਕੇ ਸੀ। ਦੋ ਆਜ਼ਾਦ ਉਮੀਦਵਾਰ, ਜੱਲੂ ਖੇੜੇ ਦਾ ਰਹਿਣ ਵਾਲਾ ਅੰਮ੍ਰਿਤਪਾਲ ਸਿੰਘ ਖਾਲਸਾ ਵਹੀਰ ਦਾ ਮੁਖੀ, ਉਹ ਸਾਂਸਦ 1,97,000 ਵੋਟਾਂ ਤੋਂ, ਤੇ ਦੂਜੇ ਪਾਸੇ ਕਈ ਵਾਰੀ ਹਾਰ ਚੁੱਕਿਆ, ਬਠਿੰਡਾ ਤੋਂ ਹਾਰ ਚੁੱਕਿਆ, ਰੋਪੜ ਤੋਂ ਹਾਰ ਚੁੱਕਿਆ, ਭਦੌੜ ਤੋਂ ਹਾਰ ਚੁੱਕਿਆ ਸਰਬਜੀਤ ਸਿੰਘ ਖਾਲਸਾ ਵੀ ਸਾਂਸਦ ਬਣ ਗਿਆ। ਹੁਣ ਸਭ ਨੇ ਇੱਕੋ ਆਸ ਸਰਬਜੀਤ ਖਾਲਸਾ ਤੋਂ ਲਾਈ ਹੋਈ ਹੈ ਕਿ ਅੰਮ੍ਰਿਤਪਾਲ ਨੂੰ ਬਾਹਰ ਲਿਆਓ। ਸੈਸ਼ਨ ਚੱਲ ਰਿਹਾ ਦੋ ਵਾਰ, ਜੇਕਰ ਅੱਜ ਹੋਈ ਪੱਤਰਕਾਰ ਮਿਲਣੀ ਦਾ ਦਾਅਵਾ ਸੱਚ ਮੰਨੀਏ ਸਰਬਜੀਤ ਖਾਲਸਾ ਦਾ ਕਿ ਮੈਂ ਦੋ ਵਾਰ ਚਾਰਾਜੋਈ ਕੀਤੀ, ਲਿਖ ਕੇ ਦਿੱਤਾ ਕਿ ਅੰਮ੍ਰਿਤਪਾਲ ਦੇ ਵਿਸ਼ੇ ਤੇ ਗੱਲ ਕਰਨੀ ਹੈ ਤੇ ਮੈਨੂੰ ਸਮਾਂ ਨਹੀਂ ਦਿੱਤਾ ਜਾ ਰਿਹਾ। ਜੇ ਗੱਲ ਕਰੀਏ ਸਿਮਰਨਜੀਤ ਸਿੰਘ ਮਾਨ, ਉਹ ਵੀ ਹਮੇਸ਼ਾ ਹੀ ਕਹਿੰਦੇ ਸੀਗੇ ਕਿ ਮੈਨੂੰ ਸਮਾਂ ਹੀ ਨਹੀਂ ਦਿੱਤਾ ਜਾਂਦਾ ਬੋਲਣ ਦਾ। ਉਹੀ ਰੱਟ ਆਪਾਂ ਜੇ ਕਹੀਏ ਹੁਣ, ਜਾਂ ਉਹੀ ਬਹਾਨਾ ਕਹੀਏ, ਜਾਂ ਉਹੀ ਤਰਕ ਆਧਾਰ ਕਹੀਏ, ਖਾਲਸਾ ਹੋਰੀ ਕਹਿ ਰਹੇ ਨੇ ਕਿ ਮੈਨੂੰ ਵੀ ਸਮਾਂ ਨਹੀਂ ਦਿੱਤਾ ਜਾਂਦਾ। ਕੀ ਅੰਮ੍ਰਿਤਪਾਲ ਬਾਹਰ ਆ ਪਾਉਣਗੇ? ਕਿਉਂਕਿ ਸਾਂਸਦ ਬਣਨ ਤੋਂ ਬਾਅਦ ਹੀ ਉਹਨਾਂ ਤੇ NSA ਦੀ ਜਿਹੜੇ ਸੈਕਸ਼ਨ ਤਹਿਤ ਨਿਆਇਕ ਹਿਰਾਸਤ ਦਾ ਸਮਾਂ ਵਧਾਇਆ ਗਿਆ। ਸਰਬਜੀਤ ਖਾਲਸਾ ਕੀ ਕਹਿ ਰਹੇ ਨੇ, ਲਓ ਤੁਸੀਂ ਸੁਣੋ।
ਇਹ ਅਸੀਂ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਨਾ ਸਾਰੇ ਪੰਜਾਬ ਦੇ ਵਿੱਚ ਸੰਪਰਕ ਲਹਿਰ ਸ਼ੁਰੂ ਕੀਤੀ ਹੈ ਵੀ ਸੰਪਰਕ ਕਰਨ ਦਾ ਹਰੇਕ ਹਫ਼ਤੇ 10 ਦਿਨ ਬਾਅਦ ਅਸੀਂ ਕਿਸੇ ਨਾ ਕਿਸੇ ਹਲਕੇ ਦੇ ਵਿੱਚ ਤੇ ਪ੍ਰੋਗਰਾਮ ਦਿੰਦੇ ਹਾਂ ਵੀ ਅਸੀਂ ਆਲ ਓਵਰ Punjab ਕਵਰ ਕਰਨਾ ਹੈ। ਉਹਦੇ ਲਈ ਅਸੀਂ ਫਿਰ ਮੇਰੀ ਆਪਣੇ ਸੰਤਾ ਸਿੰਘ ਜੀ ਨਾਲ ਗੱਲ ਹੋਈ ਸੀ ਤੇ ਇਹਨਾਂ ਨੇ ਕਿਹਾ ਸੀ, ਇਹਨਾਂ ਨੂੰ ਮੈਂ ਕਿਹਾ ਸੀ ਜੀ ਵੀ ਅਸੀਂ ਪ੍ਰੋਗਰਾਮ ਕਰਨਾ ਚਾਹੁੰਦੇ ਹਾਂ, ਵੀ ਜੇ ਤੁਸੀਂ ਕਰਵਾਓ ਤਾਂ। ਫਿਰ ਇਹਨਾਂ ਨੇ ਮੈਨੂੰ ਕਿਹਾ ਵੀ ਆ ਜਿਓ ਤੁਸੀਂ, ਵੀ ਅਸੀਂ ਕਰ ਲਾਂਗੇ। ਉਹਨਾਂ ਦਾ ਹੀ ਸੰਤਾ ਸਿੰਘ ਉਮੇਦਪੁਰੀ ਜੀ ਦਾ ਹੀ ਕਰਵਾਇਆ ਹੋਇਆ ਪ੍ਰੋਗਰਾਮ ਹੈ।
ਖਾਲਸਾ ਜੀ, ਜਿਵੇਂ ਸੰਸਦ ਦੇ ਵਿੱਚ ਚੰਨੀ ਜੀ ਨੇ ਆਵਾਜ਼ ਚੁੱਕੀ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਵੀ NSA ਹਟਾਇਆ ਜਾਵੇ, ਉੱਥੇ ਕਾਂਗਰਸ ਦੀਆਂ ਸੁਰਾਂ ਅਲੱਗ-ਅਲੱਗ ਦੀਆਂ ਹੋਰ ਪਾਰਟੀਆਂ ਵੱਲੋਂ ਆਵਾਜ਼, ਇਹਦੇ ਬਾਰੇ ਕੀ ਸੋਚਦੇ ਹੋ ਤੁਸੀਂ?
ਇੱਕ ਨਾ ਇੱਕ ਦਿਨ ਮੈਂ ਪਹਿਲਾਂ ਨਾ ਆਪਣੀ ਪਰਚੀ ਦੇਤੀ ਲਿਖ ਕੇ ਸਰਬਜੀਤ ਸਿੰਘ ਬੋਲਣ ਵਾਸਤੇ। ਥੋੜ੍ਹੀ ਦੇਰ ਬਾਅਦ ਬੰਦਾ ਮੇਰੇ ਕੋਲੇ, ਜਿਹਦੇ ਕੋਲੇ ਭੇਜੀ ਸੀ, ਉਹ ਆ ਗਿਆ, ਕਹਿੰਦਾ ਜੀ ਪਰਪਸ ਲਿਖੋ ਕੀ ਹੈ। ਮੈਂ ਕਿਹਾ ਉਸ 'ਤੇ ਲਿਖਤਾ ਅੰਮ੍ਰਿਤਪਾਲ ਸਿੰਘ ਤੇ ਬੰਦੀ ਸਿੰਘਾਂ ਦਾ। ਮੈਂ 11:30 ਵਜੇ ਦਿੱਤੀ ਤੇ ਮੈਂ 1:30 ਵਜੇ ਤੱਕ ਲੰਚ ਟਾਈਮ ਤੱਕ ਬੈਠਾ ਰਿਹਾ, ਉਹਨਾਂ ਨੇ ਮੈਨੂੰ ਬੁਲਾਇਆ ਨਹੀਂ। ਚਲੋ ਮੈਂ ਆ ਗਿਆ। ਅਗਲੇ ਦਿਨ ਮੈਂ ਗਿਆ, ਮੈਂ ਆਪ ਪਰਚੀ ਲਿਖੀ, ਆਪ ਦੇਣ ਗਿਆ। ਜਿਹੜੇ ਸਪੀਕਰ ਦੇ ਨਾਲ, ਸਪੀਕਰ ਸਾਹਿਬ ਨਾਲ ਹੁੰਦੇ ਨਹੀਂ, ਉਹ ਪਰਚੀ ਲੈਂਦੇ ਆ, ਮੈਂ ਉਹਨਾਂ ਨੂੰ ਪੁੱਛਿਆ, ਉਹ ਦੇਖਦੇ ਸਾਰ ਹੀ ਮੈਨੂੰ ਕਹਿੰਦਾ ਜੀ ਨਹੀਂ ਬਈ ਇਹ ਬਹੁਤ ਸੈਂਸਿਟਿਵ ਮੁੱਦਾ ਹੈ, ਤੁਸੀਂ ਇਸ 'ਤੇ ਐਵੇਂ ਨਹੀਂ ਬੋਲ ਸਕਦੇ, ਜਾਂ ਤਾਂ ਤੁਹਾਡਾ ਡਰਾਅ ਨਿਕਲੇ, ਜਿਹੜੇ 20 ਐਮਪੀਆਂ ਦਾ ਬੋਲਣ ਦੀ ਪਰਚੀ ਨਿਕਲਦੀ ਹੈ ਜ਼ੀਰੋ ਆਰ ਦੀ, ਜਾਂ ਤਾਂ ਉਹ ਨਿਕਲੇ ਤੇ ਜਾਂ ਫਿਰ ਪਾਰਲੀਮੈਂਟ 'ਚ ਇਸ ਮੁੱਦੇ 'ਤੇ ਬਹਿਸ ਹੁੰਦੀ ਹੋਵੇ, ਉਹਦੇ ਵਿੱਚ ਤੁਸੀਂ ਬੋਲ ਸਕਦੇ ਹੋ, ਤੁਸੀਂ ਐਵੇਂ ਨਹੀਂ ਬੋਲ ਸਕਦੇ ਬਈ ਇਹ ਬਹੁਤ ਸੈਂਸਿਟਿਵ ਮੈਟਰ ਹੈ। ਤੇ ਮੈਂ ਕਿਹਾ ਜੀ ਨਹੀਂ, ਸਾਨੂੰ ਤਾਂ ਚਾਹੀਦਾ ਬੋਲਣਾ ਹੈ ਅਸੀਂ ਤਾਂ। ਉਹਨਾਂ ਨੇ ਮੈਨੂੰ ਪਰਮਿਸ਼ਨ ਨਹੀਂ ਦਿੱਤੀ, ਤੇ ਨਹੀਂ ਤਾਂ ਮੈਂ ਗੱਲ ਕਰਨੀ ਸੀ ਇਹਦੇ ਬਾਰੇ।
ਚੰਨੀ ਜੀ ਦੀ ਹਮਾਇਤ ਕਰਦੇ ਹੋ ਤੁਸੀਂ ਜੀ?
ਕੀ ਮੰਨਦੇ ਹੋ ਵੀ ਸਿੱਖਾਂ ਪ੍ਰਤੀ ਜਿਹੜਾ ਉਹਨਾਂ ਦਾ ਨਜ਼ਰੀਆ?
ਚਰਨਜੀਤ ਚੰਨੀ ਨੇ ਬੋਲਿਆ,
ਇੱਕ ਜਣਾ, ਇੱਕ ਜਣਾ ਜੀ, ਇੱਕ ਜਣਾ।
ਹੈਲੋ।
ਚਰਨਜੀਤ ਚੰਨੀ ਜੀ ਨੇ ਕਿਹਾ ਜਿਹੜਾ ਉਹਨਾਂ ਦੀ ਹਮਾਇਤ, ਤੁਸੀਂ ਉਹਦੇ ਨਾਲ ਹਮਾਇਤ ਕਰਦੇ ਹੋ ਇਸ ਗੱਲ ਤੇ ਵੀ ਉਹਨਾਂ ਨੇ ਬੋਲਿਆ?
ਹਾਂ, ਜਿਹੜੀ ਉਹਨਾਂ ਨੇ ਕਹੀ ਹੈ ਵੀ NSA ਗਲਤ ਹੈ, ਤੇ ਉਹ ਤਾਂ ਮੈਂ ਵੀ ਕਹਿੰਦਾ। ਦੇਖੋ ਜੀ, ਜਿਹੜਾ ਅੰਮ੍ਰਿਤਪਾਲ ਹੈ ਨਾ, ਉਹਦੇ ਕੋਲੋਂ ਕੋਈ ਦੇਸ਼ ਧਰੋਹੀ ਵਾਲਾ ਜਿੱਦਾਂ ਆਰਮਸ, ਐਮੂਨੇਸ਼ਨ, ਕੋਈ ਗੋਲਾ ਬਰੂਦ ਕੁਛ ਨਹੀਂ ਬਰਾਮਦ ਹੋਇਆ, ਮੰਨਦੇ ਹੋ ਨਾ ਇਹ ਗੱਲ ਤਾਂ? ਸੈਕੰਡਲੀ, ਉਹਦੇ ਇਹਨਾਂ ਨੇ ਫੋਨ ਵੀ ਸਾਰਾ ਕੁਝ ਚੈੱਕ ਕਰ ਲਿਆ, ਪਾਕਿਸਤਾਨ ਜਾਂ ਚਾਈਨਾ ਜਾਂ ਕਿਸੇ ਕੰਟਰੀ ਨਾਲ ਉਹਦੇ ਐਸੇ ਕੋਈ ਲਿੰਕ ਨਹੀਂ ਬਰਾਮਦ ਪਤਾ ਲੱਗੇ ਵੀ ਜਿਹਦੇ ਨਾਲ ਬਾਹਰ ਵਾਲੇ ਉਹਨੂੰ ਇਸ਼ਾਰੇ ਕਰਦੇ ਹੋਣ ਵੀ ਤੁਸੀਂ ਇਹ ਕਰੋ। ਉਹ ਜੋ ਕਰ ਰਿਹਾ ਸੀ ਸਿਰਫ ਸਿੱਖਾਂ ਦੀ ਭਲਾਈ ਵਾਸਤੇ, ਬਈ ਲੋਕਾਂ ਨੂੰ ਨਸ਼ੇ ਛਡਾਓ ਤੇ ਆਪਣੇ ਸਿੱਖੀ ਦੇ ਨਾਲ ਲਾਓ। ਤੇ ਤੁਹਾਨੂੰ ਪਤਾ ਵੀ ਜਿਹੜਾ ਬੰਦਾ Punjab ਦਾ ਭਲਾ ਚਾਹੁੰਦਾ ਹੋਵੇ ਨਾ, ਉਹਦੇ ਨਾਲ ਫਿਰ ਸਰਕਾਰਾਂ ਦੀਆਂ ਨਜ਼ਰਾਂ 'ਚੋਂ ਚੁੱਭਦਾ ਹੈ। ਤੇ ਇਹ ਸਿਰਫ ਕਾਰਨ ਹੈ, ਹੋਰ ਉਹਦਾ ਕੋਈ, ਦੇਖੋ ਜੀ, ਸਰਕਾਰ ਕਹਿੰਦੀ ਹੈ ਬਈ ਉਹਦੇ ਆਉਣ ਨਾਲ ਸਮਾਜ ਨੂੰ ਖਤਰਾ ਹੈ। ਸਮਾਜ ਨੇ ਤਾਂ ਉਹ ਜਿਤਾਤਾ 2 ਲੱਖ ਵੋਟ ਨਾਲ, 20 ਲੱਖ ਬੰਦਿਆਂ ਦਾ ਨੁਮਾਇੰਦਗੀ ਕਰਦਾ ਹੈ ਉਹ, ਤੇ ਕਾਹਦਾ ਖਤਰਾ ਹੈ ਸਾਨੂੰ ਵੀ ਪਤਾ ਲੱਗੇ।
ਖਾਲਸਾ ਜੀ, ਭਗਵੰਤ ਮਾਨ ਜੀ ਨੇ ਜਲੰਧਰ ਵਿਖੇ ਬਿਆਨ ਦਿੱਤਾ ਹੈ ਕਿ ਇਹ ਮਾਮਲੇ ਤੇ, ਭਾਈ ਅੰਮ੍ਰਿਤਪਾਲ ਜੀ ਵਾਲੇ ਤੇ, ਕਿ ਮੈਂ ਇੱਕ ਐਮਪੀ ਦਾ ਸੀਐਮ ਨਹੀਂ ਹੈਗਾ, ਮੈਂ 3 ਕਰੋੜ ਪੰਜਾਬੀਆਂ ਦਾ ਸੀਐਮ ਹਾਂ। ਉਹ ਬਿਆਨ ਨੂੰ ਕਿਵੇਂ ਦੇਖਦੇ ਹੋ?
ਕਿਸ ਗੱਲ ਵਾਸਤੇ ਦਿੱਤਾ ਹੈ?
ਭਾਈ ਅੰਮ੍ਰਿਤਪਾਲ ਜੀ ਬਾਰੇ ਪੁੱਛਿਆ ਗਿਆ ਸੀ ਕਿ ਚੰਨੀ ਜੀ ਨੇ ਇਸ ਤਰ੍ਹਾਂ ਲੋਕ ਸਭਾ ਦੇ ਵਿੱਚ ਇਹ ਬਿਆਨ ਦਿੱਤਾ ਹੈ, ਇਹ ਮੁੱਦਾ ਉਠਾਇਆ, ਹਮਾਇਤ ਕੀਤੀ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ, ਵੀ ਤੁਹਾਡਾ ਕੀ ਸਟੈਂਡ ਹੈ?
ਹਾਂਜੀ,
ਤੇ ਤਾਂ ਉਹਨਾਂ ਨੇ ਇਹ ਕਿਹਾ ਹੈ ਕਿ ਮੈਂ ਇੱਕ ਐਮਪੀ ਦਾ ਸੀਐਮ ਨਹੀਂ ਹੈਗਾ, ਮੈਂ 3 ਕਰੋੜ ਪੰਜਾਬੀ ਦਾ ਸੀਐਮ ਹਾਂ, ਮੈਂ ਲਾਅ ਐਂਡ ਆਰਡਰ ਦੇਖਣਾ ਹੈ।
ਨਹੀਂ, NSA ਉਸੇ ਨੇ ਹੀ ਤਾਂ ਲਾਈ ਹੈ ਜੀ। ਲਾਅ ਐਂਡ ਆਰਡਰ ਦਾ ਤਾਂ ਬਹਾਨਾ ਹੈ।
ਸਿਰਫ ਇਹ ਜਿਹੜੇ ਅੰਮ੍ਰਿਤਪਾਲ ਦੀ ਚੜ੍ਹਾਈ ਦੇ ਨਾਲ ਝਾੜੂ ਦਾ ਗ੍ਰਾਫ ਥੱਲੇ ਜਾਂਦਾ ਹੈ, ਕਿਉਂਕਿ ਇਹਨਾਂ ਨੇ ਦੇਖੋ ਆਪ ਤਾਂ ਕੁਝ ਕੀਤਾ ਨਹੀਂ। ਮੇਰੇ ਹਲਕੇ ਦੀ ਗੱਲ ਹੈ, ਮੈਂ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਮੈਂ ਪਿੰਡ ਪਿੰਡ ਇਕਾਈ ਬਣਾ ਕੇ ਨਸ਼ਿਆਂ ਦੇ ਖਿਲਾਫ ਕੰਮ ਕਰੂੰਗਾ, ਪਰ ਤੁਸੀਂ ਇਹ ਦੇਖ ਲਓ ਵੀ ਜੋ ਹਾਲ ਉੱਥੇ ਇਸ ਟਾਈਮ ਹੈ, ਮਤਲਬ ਜਿਹੜੇ ਪਿੰਡ ਦੇ ਬੱਚੇ ਜਿਹੜੇ ਜੁੜ ਕੇ ਇਕਾਈਆਂ ਬਣਾ ਕੇ ਨਸ਼ੇ ਖਿਲਾਫ ਕੰਮ ਕਰਨਾ ਚਾਹੁੰਦੇ ਹੈ, ਉਹਨਾਂ ਨੂੰ ਵੀ ਨਹੀਂ ਕੰਮ ਕਰਨ ਦਿੰਦੇ, ਨਾ ਬਾਦਲ ਵਾਲੇ ਨਾ ਇਹ, ਰਲ ਮਿਲ ਕੇ ਰੋਕਦੇ ਆ ਉਹਨਾਂ ਨੂੰ, ਅੜਿੱਕਾ ਲਾਉਂਦੇ ਆ। ਮਤਲਬ ਇਹ ਨਸ਼ੇ ਛੱਡਣ ਦਾ ਕੰਮ ਵੀ ਨਹੀਂ ਕਰਨ ਦੇ ਰਹੇ ਕਿਸੇ ਨੂੰ।
ਅਕਾਲੀ ਦਲ ਬਾਦਲ, ਸੁਖਬੀਰ ਬਾਦਲ ਬਾਰੇ ਤੁਸੀਂ ਕੀ ਮੰਨਦੇ ਹੋ? ਕਿਉਂਕਿ ਚੋਣਾਂ ਦੇ ਵਿੱਚ ਅਕਸਰ ਬੰਦੇ ਤੁਹਾਡੇ ਖਿਲਾਫ ਵੀ ਖੜੇ ਕੀਤੇ ਗਏ, ਇੱਕ ਪਾਸੇ ਉਹ ਪੰਥ ਦੀ ਗੱਲ ਵੀ ਕਰੀ ਜਾਂਦੇ ਆ, ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਉਹਨਾਂ ਦੀ ਜਿਹੜੀ ਹੈਗੀ ਆ ਮਕਬੂਲੀਅਤ ਆ, ਤੇ ਕੀ ਕਹਿਣਾ ਚਾਹੋ?
ਗੱਲ ਤਾਂ ਇਹ ਹੈ ਜੀ ਬਈ ਜਿਹੜਾ ਮੈਂ ਤਾਂ ਆਪਣੇ ਮਨ ਦੀ ਗੱਲ ਦੱਸਾਂ, ਮੈਂ ਤਾਂ ਉਹਨਾਂ ਨੂੰ ਕਦੇ ਮਤਲਬ ਪੰਥ ਪ੍ਰਸਤੀ ਨਹੀਂ ਸੀ ਸਮਝਦਾ ਸ਼ੁਰੂ ਤੋਂ ਹੀ। ਇਹ ਗੱਲ ਇਹ ਹੈ ਵੀ ਲੋਕਾਂ ਨੂੰ ਥੋੜ੍ਹਾ ਜਿਹਾ ਸਵਾਰਥ ਕਰਕੇ ਜੁੜਨਾ ਪੈ ਜਾਂਦਾ ਹੈ। ਜਾਂ ਇੱਕ ਗੱਲ ਮੈਂ ਉਹਨਾਂ ਦੀ ਕਾਮਯਾਬੀ ਦਾ ਸ਼੍ਰੇਅ ਜਿਹੜੇ ਪੰਥ ਦੇ ਲੀਡਰ ਬਣਦੇ ਆ, ਜਿਨ੍ਹਾਂ ਨੇ ਪੰਥ ਲਈ ਅੱਜ ਤੱਕ ਕੁਛ ਕੀਤਾ ਨਹੀਂ, ਲੋਕਾਂ ਨੂੰ ਆਪਣੇ ਨਾਲ ਨਹੀਂ ਲਾਇਆ, ਆਪ ਕਾਮਯਾਬ ਨਹੀਂ ਹੋ ਸਕੇ, ਤਾਂ ਜਿਹੜੇ ਲੋਕ ਹੈ ਸਮਾਜ 'ਚ ਰਹਿੰਦੇ, ਇਹਨਾਂ ਨੇ ਕਿਸੇ ਨਾਲ ਤਾਂ ਤੁਰਨਾ ਹੀ ਹੈ ਨਾ।
ਪਰ ਬੰਦੀ ਸਿੰਘਾਂ ਦੀ ਰਿਹਾਈ ਦੇ ਬਾਰੇ ਵੀ ਉਹਨਾਂ ਨੇ ਕੁਝ ਲੱਗਦਾ ਤੁਹਾਨੂੰ ਵੀ ਉਹਨਾਂ ਨੇ ਕੋਈ ਹਦਾ ਨਾਰਾ ਮਾਰਿਆ?
ਬਾਈ ਜੀ, ਤੁਸੀਂ ਕਿਵੇਂ ਦੇ ਗੱਲ, ਤੁਸੀਂ ਮੈਨੂੰ ਇਹ ਦੱਸੋ ਬਈ ਇਹਨਾਂ ਦੀ ਸਰਕਾਰ ਸੀ ਸੈਂਟਰ 'ਚ, ਇਹਨਾਂ ਦਾ ਭਾਈਵਾਲ ਸੀ, ਹਿੱਸੇਦਾਰੀ ਸੀ, ਤੇ ਤੁਸੀਂ ਸਮਝਦੇ ਹੋ ਬਈ ਇਹਨਾਂ ਲਈ ਬੰਦੀ ਸਿੰਘ ਛੱਡਣ ਵਿੱਚ ਕੋਈ ਡਿੱਕਾ ਸੀ ਇਹਨਾਂ ਨੂੰ?
ਜੀ,
ਇਹ ਤਾਂ ਬਾਈ ਜੀ ਸਿਰਫ ਵੋਟਾਂ ਵਾਸਤੇ ਬਈ ਲੋਕ ਉੱਧਰ ਨੂੰ ਹਵਾ ਚੱਲ ਗਈ ਤਾਂ ਆਪਾਂ ਵੀ ਉੱਧਰ ਨੂੰ ਹੋ ਜਾਈਏ।
ਸੋ ਤੁਸੀਂ ਸੁਣਿਆ ਕਿ ਸਰਬਜੀਤ ਖਾਲਸਾ ਉਹਨਾਂ ਨੇ ਕਿਹਾ ਕਿ ਮੈਨੂੰ ਸਮਾਂ ਨਹੀਂ ਦਿੱਤਾ ਜਾਂਦਾ। ਹੁਣ ਉਹ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਵੀ ਮੁਲਾਕਾਤ ਕਰਨ ਜਾ ਰਹੇ ਨੇ। ਸੋਸ਼ਲ ਮੀਡੀਆ ਤੇ ਪੂਰੀ ਤਰ੍ਹਾਂ ਇਹ ਚੀਜ਼ ਵਾਇਰਲ ਹੈ, ਧੜਾ ਧੜ ਪੋਸਟਾਂ ਪੈ ਰਹੀਆਂ ਨੇ ਕਿ ਖਾਲਸਾ ਦੀ ਸ਼ਾਹ ਨਾਲ ਮੁਲਾਕਾਤ ਹੁੰਦੀ ਹੈ ਜਾਂ ਨਹੀਂ ਹੁੰਦੀ, ਤੇ ਜੇਕਰ ਹੁੰਦੀ ਹੈ ਤਾਂ ਅੰਮ੍ਰਿਤਪਾਲ ਬਾਰੇ ਕੀ ਚਰਚਾ ਹੋਵੇਗੀ। ਖੈਰ, ਇਹਨਾਂ ਦੇ ਜੇ ਹਿਮਾਇਤੀਆਂ ਦੀ ਗੱਲ ਕਰੀਏ, ਸਮਰਥਕਾਂ ਦੀ ਗੱਲ ਕਰੀਏ, ਸ਼ੁਭ ਚਿੰਤਕਾਂ ਦੀ ਗੱਲ ਕਰੀਏ, ਤਾਂ ਇੱਕ ਵੀਡੀਓ ਇਹ ਵੀ ਵਾਇਰਲ ਹੈ ਕਿ ਜੀ ਆਪਣਾ ਅੰਮ੍ਰਿਤਪਾਲ ਜੇਲ੍ਹ ਵਿੱਚ ਨੇ, ਫਿਰ ਵੀ ਉਹਨਾਂ ਦੇ ਪਿੰਡ ਨੂੰ ਜਾਂਦੀ 18 ਫੁੱਟੀ ਸੜਕ ਝੱਟ ਬਣ ਗਈ ਹੈ ਉਹਨਾਂ ਦੇ ਸੰਸਦ ਬਣਨ ਤੋਂ ਬਾਅਦ, ਰਈਏ ਤੋਂ ਜਿਹੜੀ ਜੱਲੂ ਖੇੜੇ ਨੂੰ ਜਾਂਦੀ ਹੈ। ਦੂਜੇ ਪਾਸੇ ਸਰਬਜੀਤ ਖਾਲਸਾ ਦੇ ਵੀਡੀਓ ਵਾਇਰਲ ਨੇ, ਇੱਕ ਪਾਰਟੀ ਬਣਾ ਲਓ, ਪਾਰਟੀ ਦੇ ਆਗੂ ਅੰਮ੍ਰਿਤਪਾਲ ਹੋਣਗੇ। ਅਸੀਂ ਵੀ ਅਕਾਲੀ ਹਾਂ। ਪੰਥਕ ਲੋਕਾਂ ਨੂੰ ਬਾਦਲ ਕੇ ਹਮੇਸ਼ਾ ਆਪਣੇ ਨਿੱਜੀ ਹਿੱਤਾਂ ਲਈ ਵਰਤਦੇ ਰਹੇ। ਹੁਣ ਗੱਲ ਉਸ ਤੋਂ ਵੀ ਅੱਗੇ ਵੱਧ ਗਈ ਹੈ। ਜੇਕਰ ਗੱਲ ਕਰੀਏ ਸਰਬਜੀਤ ਦੀ ਭੈਣ ਅੰਮ੍ਰਿਤ ਕੌਰ, ਉਹ ਵੀ ਸ਼ਾਇਦ ਤਿਆਰੀ ਕਰ ਰਹੇ ਨੇ ਤੁਹਾਨੂੰ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਦਿਖਣ। ਖਾਲਸਾ ਦੀ ਘਰਵਾਲੀ ਸੰਦੀਪ ਕੌਰ, ਉਹ ਵੀ ਤਿਆਰੀ ਕਰ ਰਹੇ ਨੇ ਸ਼ਾਇਦ ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਦੇ ਨਜ਼ਰ ਆਉਣ। ਕੀ ਸੋਚੀਏ ਕਿ ਵਹਿੰਦੀ ਗੰਗਾ ਵਿੱਚ ਸਾਰੇ ਹੱਥ ਧੋਣ ਨੂੰ ਤਿਆਰ ਨੇ? ਖਾਲਸਾ ਵਰਗਿਆਂ ਨੂੰ, ਅੰਮ੍ਰਿਤਪਾਲ ਵਰਗਿਆਂ ਨੂੰ ਸਾਂਸਦ ਬਣਾ ਕੇ ਜਜ਼ਬਾਤੀ ਲੋਕਾਂ ਨੇ, ਦਿਲਾਂ ਨਾਲ ਪਾਈਆਂ ਵੋਟਾਂ ਨੇ, ਦਿਮਾਗਾਂ ਨਾਲ ਨਾ ਪਾਈਆਂ ਵੋਟਾਂ ਨੇ ਕੁਝ ਗਲਤ ਤਾਂ ਨਹੀਂ ਕਰਵਾ ਦਿੱਤਾ? Punjab ਦਾ ਕੋਈ ਨਫਾ ਨਾ ਹੋਵੇ ਪਰ ਨੁਕਸਾਨ ਜ਼ਰੂਰ ਹੋਵੇਗਾ। ਇਹ ਵਿਚਾਰ ਤੁਸੀਂ ਵੀ ਆਪਣੇ ਕਮੈਂਟਸ ਵਿੱਚ ਸਾਂਝੇ ਕਰਨਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਸ਼ੁਕਰੀਆ।